ਮੋਟਰ ਵਹੀਕਲ ਇੰਸਪੈਕਟਰ ਨੂੰ ਇੱਕ ਨਾਬਾਲਗ ਈ-ਰਿਕਸ਼ਾ ਚਾਲਕ ਨੂੰ ਰੋਕਣਾ ਮਹਿੰਗਾ ਪੈ ਗਿਆ। ਜਦੋਂ ਨਾਬਾਲਗ ਈ-ਰਿਕਸ਼ਾ ਚਾਲਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਰੋਕਣ ਦੀ ਬਜਾਏ ਇੰਸਪੈਕਟਰ ਉੱਤੇ ਹੀ ਈ-ਰਿਕਸ਼ਾ ਚੜ੍ਹਾ ਦਿੱਤਾ, ਜਿਸ ਕਾਰਨ ਇੰਸਪੈਕਟਰ ਦੂਰ ਜਾ ਕੇ ਡਿੱਗੇ ਤੇ ਉਹਨਾਂ ਦਾ ਸਿਰ ਪਹਿਲਾਂ ਈ-ਰਿਕਸ਼ਾ ਤੇ ਬਾਅਦ ਵਿੱਚ ਸੜਕ ਨਾਲ ਜਾ ਟਕਰਾਇਆ। ਮਾਮਲਾ ਚੰਡੀਗੜ੍ਹ ਦੇ ਸੈਕਟਰ ਛੱਬੀ ਦਾ ਹੈ, ਜਿੱਥੇ ਕਿ ਈ-ਰਿਕਸ਼ਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਖੜੇ ਡਰਾਈਵਰ ਮਹਿੰਦਰ ਸਿੰਘ ਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਇਸ ਤੋਂ ਬਾਅਦ ਮੋਟਰ ਵਹੀਕਲ ਇੰਸਪੈਕਟਰ ਨੂੰ ਤੁਰੰਤ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ ਉਹਨਾਂ ਦਾ ਸੀਟੀ ਸਕੈਨ ਵੀ ਹੋਇਆ ਤੇ ਬ੍ਰੇਨ ਦੇ ਵਿੱਚ ਕਲੌਟ ਹੋਣ ਦੇ ਕਾਰਨ ਉਹਨਾਂ ਨੂੰ ਤੁਰੰਤ ਪੀਜੀਆਈ ਰੈਫਰ ਕਰ ਦਿੱਤਾ ਗਿਆ। ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਰਿਕਾਰਡ ਹੋ ਗਈ ਹੈ ਤੇ ਜਾਣਕਾਰੀ ਦੇ ਮੁਤਾਬਿਕ ਸੈਕਟਰ ਛੱਬੀ ਦੇ ਥਾਣਾ ਦੇ ਵਿੱਚ ਇਸ ਬਾਰੇ ਮਾਮਲਾ ਵੀ ਦਰਜ ਕਰਵਾ ਦਿੱਤਾ ਗਿਆ ਹੈ। jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।